بات کر رہی ہو پا دو تو پیسے ਨਾ ਮਿਲਿਆ ਤੁਹਾਨੂੰ ਓਏ ਫੜ ਗਏ ਵਰਤਦੀ ਪੈਦ ਓਏ ਡਾਂਗੜ ਤੇਰੀ ਭਾਅ ਦੀ ਨਾ ਪਰਾਂ ਤੂੰ ਹੱਥ ਜੋੜ ਕੇ ਬੇਨਤੀ ਐ ਛੋਟੀ ਜੀ سارے ਭਰਾ ਪੈਣਾ ਬੈਠੀਆਂ ਨੇ ਆਪਣੀਆਂ ਹਨਾ ਇਹਨੇ ਕਿ ਸਾਨੂੰ ਚੁੱਲ ਮੱਚੀ ਐ ਪਰ ਗੱਲ ਇਦਾਂ ਕੀ ਸਰ ਪਤਾ ਨਹੀਂ ਸਾਰੇ ਜ਼ਮੀਰ ਮਾਰ ਦਿੱਤੇ ਕੀ ਮਸਲਾ ਆ ਮੈਂ ਇੱਕ ਗੱਲ ਬੜੇ ਪਿਆਰ ਨਾਲ ਕਹੂੰਗਾ ਕੋਈ ਲੜਾਈ ਨਹੀਂ ਜਿਹਨੂੰ ਕਹਿੰਦੇ ਨੇ ਫੇਮ ਆ ਕੋਈ ਨਹੀਂ ਸਾਨੂੰ ਜਿਹਨੂੰ ਫੇਮ ਲੈਣਾ ਉਹ ਮੇਰੀ ਜਗ੍ਹਾ ਥਾਂ ਕੇ ਖੜੇ ਹੋ ਜਾਓ ਕੋਈ ਚੱਕਰ ਨਹੀਂ ਪਰ ਗੱਲ ਇਦਾਂ ਬਿਲਕੁਲ ਪਿਆਰ ਨਾਲ ਆ ਪੁਲਿਸ ਵਾਲੇ ਬਹੁਤ ਅੱਛਾ ਆਪਣਾ ਕੰਮ ਕਰ ਰਹੇ ਆ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਰਿਹਾ ਗੱਲ ਦੀ ਬਹੁਤ ਛੋਟੀ ਗੁਰਦੁਆਰਾ ਸਾਹਿਬ ਨਾਲੋਂ ਲੱਗੇ ਲੱਗਾ ਆ ਠੀਕ ਹੈ ਜੀ ਜਿੰਨੂ ਜੋ ਕਰਨਾ ਪਿਆਰ ਨਾਲ ਨਾ ਬਹੁਤ ਬਾਨੀਆਂ ਗੱਲਾਂ ਹੋ ਗਈਆਂ ਨੇ ਫੈਮਿਲੀ ਆਉਣੀਆਂ ਬੰਦ ਹੋ ਗਈਆਂ ਨੇ ਬਿਲਕੁਲ ਕੁੜੀਆਂ ਆਉਣੀਆਂ ਬੰਦ ਹੋ ਚੁੱਕੀਆਂ ਨੇ ਅੱਛੇ ਘਰ ਦੀਆਂ ਨੇ ਅੱਛੇ ਘਰ ਦੇ ਮੁੰਡਿਆਂ ਨੇ ਬੰਦ ਤੁਕਦੇ ਨੇ ਉੱਥੇ ਤੇ ਬਹੁਤ ਜ਼ਿਆਦਾ ਜਿਹਾ ਗੱਦ ਹੋ ਰਹੀਆਂ ਨੇ ਉਹ ਸਭ ਤੋਂ ਵੱਡੀ ਮਾੜੀ ਗੱਲ ਇੱਥੇ ਇਹ ਹੋ ਰਹੀ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਦੇਵ ਮਾਰ ਦਾ ਕੰਮ ਚੱਲ ਰਿਹਾ ਜੋ ਕਿ ਬਿਲਕੁਲ ਗਾਇਜ ਨਹੀਂ ਗੁਰੂ ਸਾਹਿਬ ਜਿੰਨੇ ਗੁਰ ਕੀ ਨਿੰਦਾ ਸੁਨੇ ਨਾ ਕਾਨ ਭੇਂਟ ਕਰੋ ਤੇ ਸੰਗਰਵਾਨ ਜਿਹੜਾ ਗੁਰ ਦੀ ਨਿੰਦਾ ਕਰਦਾ ਉਹਨੂੰ ਗਰਵਾਨ ਤੋਂ ਮਾਰ ਦੋ ਇੱਥੇ ਗੁਰ ਦਾ ਕਤਲ ਹੋ ਗਿਆ ਠੀਕ ਹੈ ਜੀ ਜੇ ਤੁਹਾਡੇ ਘਰ ਦੇ ਲੱਗ ਕੇ ਹੁੰਦਾ ਹੋਵੇ ਆਪਾਂ ਉਹ ਵੀ ਕਹਿੰਦੇ ਹਾਂ ਵੀ ਮਾੜੀ ਗੱਲ ਤੁਸੀਂ ਇਸ ਤੋਂ ਬਰਦਾਸ਼ਤ ਕਰੋਗੇ ਨਹੀਂ ਕਰੋਗੇ ਹੈਨਾ ਆਪਾਂ ਸਿਰ ਇੰਨੀ ਬੈਂਦੀ ਕਰ ਰਹੇ ਗੁਰਦੁਆਰੇ ਦੇ ਲੱਗ ਕੇ ਨੇੜੇ ਤੇੜੇ ਤੁਸੀਂ ਇਹ ਕੋਈ ਖੜਦਾ ਟੋਕ ਰਿਆ ਕਰੋ ਤਾਂ ਆਪ ਵੀ ਆਪਾਂ ਉਹਨੂੰ ਇਹ ਨਹੀਂ ਕਰਦੇ ਨਾ ਦਿਓ ਪਲੇਸ ਚੇਂਜ ਕਰਦੋ ਇਧਰ ਉਧਰ ਲੈ ਜਾਓ ਸਾਰੇ ਸਾਨੂੰ ਕੋਈ ਲੈਣ ਦੇਣ ਨਹੀਂ ਜੇ ਸਾਡੇ ਘਰ ਦੇ ਬਾਹਰ ਇੱਕ ਗੁਰੂ ਗ੍ਰੰਥਵਾਰ ਹੈ ਜਾਂ ਕਿਸੀ ਮੰਦਰ ਮੱਜੇ ਦੇ ਬਾਹਰ ਆਪਾਂ ਦੇਖ ਲਿਆ ਮੈਂ ਨਾ ਸਰਦਾਰ ਦੇਖੂ ਨਾ ਮੈਂ Hindu ਦੇਖੂ ਨਾ ਮੁਸਲਮਾਨ ਨਾ ਮੈਂ ਕੋਈ ਹੋਰ ਦੇਖੂ ਮੈਂ ਸੜਿਆਮ ਕਹਿ ਰਿਹਾ ਮੈਂ ਲੱਤਾਂ ਮਾਰ ਦੂੰ ਸਾਰਿਆਂ ਦੀ ਬਈ ਫੈਮਲੀਜ਼ ਆਉਣੀਆਂ ਬੰਦ ਹੋ ਗਈਆਂ ਨੇ ਹੱਦ ਹੋ ਗਈ ਕੀ ਤਰੀਕਾ ਹੁੰਦਾ ਹੈ ਕਿ ਕਿਸੇ ਚੀਜ਼ ਦਾ ਬਸ ਹੋ ਨਾ ਹੋ ਤਾਂ ਇਸ ਤੋਂ ਆਬਰਾਜ ਨਹੀਂ ਹੁੰਦਾ ਠੀਕ ਹੈ ਭਾਈ ਸਾਡੇ ਗੁਰੂ ਘਰ ਦੇ ਵਾਰ ਕੋਈ ਕੁੱਖ ਵੀ ਹੋਇਆ ਮੈਂ ਕੋਈ ਖੜਾ ਦੇਖ ਲਿਆ ਮੈਨੂੰ ਕੋਈ ਤੇ ਕਿਹੜੀ ਪਰਚਾ ਮੇਰੇ ਠੋਖਲੇ ਜਾ ਕੇ ਮੈਨੂੰ ਕੰਡਾ ਵਰਗਾ ਨਹੀਂ ਬਣਾ ਬੜਾ ਸਾਡੇ ਗੁਰੂ ਘਰ ਦੇ ਲੈ ਕੇ ਆ ਬਣਾ ਨਹੀਂ ਹੋਣਾ ਆਪਾਂ ਵੀ ਮਾਣੇ ਹਾਂ ਪਰ ਕਿਹੜੀ ਕਿਹਦੇ ਠੀਕ ਹੀ ਆ ਆਪਾਂ ਕਰਿਆ ਹੈਨਾ ਪਰ ਜੇ ਕੋਈ ਗਲਤ ਚੀਜ਼ ਹੋ ਗਈ ਮੈਂ ਮੱਲਾਤਾ ਫੜੂੰ ਸਾਰਿਆਂ ਨੂੰ ਸਾਥ ਇਹੋ ਤੁਹਾਡਾ ਫਾਟ ਦੇ ਪਹਿਲੇ ਮੇਰੇ ਤੋਂ ਜ਼ਿਆਦਾ ਇਹਨਾਂ ਮੇਰੇ ਵੀ ਦਿੱਕਤਾਂ ਤੋਂ ਵੱਡੇ ਵੀ ਖੜੇ ਹੋਣੇ ਮੈਂ ਕੀ ਕਰੂੰ ਤੁਹਾਡੇ ਨਾਲ ਹੈ ਗੁੱਟੋ ਜਿੰਨਾ ਗੁੱਟਿਆ ਉਹ ਮੈਂ ਗੁੱਟੋ